ਬਲਵਿੰਦਰ ਸਿੰਘ ਜੱਸੀ, ਜ਼ਿਲ੍ਹਾ ਪ੍ਰਧਾਨ, ਬਹੁਜਨ ਸਮਾਜ ਪਾਰਟੀ ਲੁਧਿਆਣਾ। ਔਰ ਅੱਜ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ 59ਵਾਂ ਮਹਾਪਰਿਨਿਰਵਾਣ ਦਿਵਸ ਹੈ ਔਰ ਪੂਰੇ ਵਿਸ਼ਵ ਦੇ ਅੰਦਰ ਜਿਹੜਾ ਹੈਗਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਅਸੀਂ ਜਲੰਧਰ ਬਾਈਪਾਸ ਲੁਧਿਆਣਾ ਦੀ ਧਰਤੀ ਤੇ ਅਸੀਂ ਆਏ ਤਾਂ ਕਾਰਪੋਰੇਸ਼ਨ ਵੱਲੋਂ ਜਿਹੜੇ ਆ ਲੌਕ ਲੱਗੇ ਹੋਏ ਸੀਗੇ, ਪਾਰਕ ਨੂੰ ਦੋਨਾਂ ਸਾਈਡਾਂ ਤੇ ਲੌਕ ਲੱਗੇ ਹੋਏ ਸੀਗੇ ਔਰ ਪਾਰਕ ਦੇ ਅੰਦਰ ਜਿਹੜਾ ਹੈਗਾ ਉਹ ਮਤਲਬ ਕਿ ਰਾਤ ਦਾ ਖਾਣਾ ਵਗੈਰਾ ਖਾ ਕੇ, ਸ਼ਰਾਬਾਂ ਪੀ ਕੇ ਇਸ ਪਾਰਕ ਦੇ ਅੰਦਰ ਹੱਡੀਆਂ ਵਗੈਰਾ ਔਰ ਲਿਫਾਫੇ ਵਗੈਰਾ ਇੱਥੇ ਪੂਰੀ ਗੰਦਗੀ ਪਾਈ ਹੋਈ ਸੀਗੀ। ਉਹਨਾਂ ਨੂੰ ਅਸੀਂ ਆਪ ਆ ਕੇ ਹੱਥਾਂ ਨਾਲ ਸਾਫ਼ ਕੀਤਾ ਔਰ ਪਾਰਕ ਦੇ ਜਿਹੜੇ ਆ ਲੌਕ ਆ ਔਰ ਉਹ ਲੱਗੇ ਹੋਏ ਸੀ, ਅਸੀਂ ਐਂਟਰ ਨਹੀਂ ਹੋ ਪਾਏ। ਉਸ ਤੋਂ ਬਾਅਦ ਅਸੀਂ ਥੋੜ੍ਹੇ ਸਮੇਂ ਵਾਸਤੇ ਜਿਹੜਾ ਹੈਗਾ ਰੋਡ ਨੂੰ ਇੱਕ ਸਾਈਡ ਤੋਂ ਬੰਦ ਕਰਕੇ ਪ੍ਰੋਟੈਸਟ ਕੀਤਾ। ਮੌਕੇ ਤੇ ਥਾਣਾ ਇੰਚਾਰਜ ਬਿਟਨ ਕੁਮਾਰ ਜੀ ਇੰਚਾਰਜ ਸਾਹਿਬ ਆਏ, ਉਹਨਾਂ ਨੂੰ ਦਿਖਾਇਆ ਵੀ ਆਹ ਲੌਕ ਜਿਹੜੇ ਆ ਲੱਗੇ ਹੋਏ ਨੇ। ਉਹਨਾਂ ਨੇ ਫੋਨ ਕਰਕੇ ਕਿਸੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੂੰ ਜਾਂ ਕਿਸੇ ਵਰਕਰ ਨੂੰ ਬੁਲਾ ਕੇ ਇਹ ਸੱਬਲ ਪਾ ਕੇ ਜਿਹੜੇ ਲੌਕ ਤੁੜਾਏ ਗਏ ਨੇ। ਜਿਨ੍ਹਾਂ ਨੇ ਕਰੋੜਾਂ ਲੋਕਾਂ ਦੀਆਂ ਜੰਜੀਰਾਂ ਤੋੜੀਆਂ, ਅੱਜ ਉਹਨਾਂ ਦੀ ਪਾਰਕ ਨੂੰ ਲੌਕ ਲੱਗੇ ਹੋਏ ਨੇ। ਔਰ ਅਸੀਂ ਆਪਣੇ ਬਹੁਜਨ ਸਮਾਜ ਦੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਜਾਂ ਕਾਰਪੋਰੇਸ਼ਨ ਦੇ ਲੋਕ ਜਿਹੜੇ ਨੇ ਇਹਨਾਂ ਪਾਰਕਾਂ ਨੂੰ ਲੌਕ ਲਗਾਉਂਦੇ ਆ, 20 ਦਿਨਾਂ ਬਾਅਦ ਇਲੈਕਸ਼ਨ ਆ ਰਹੀ ਆ ਔਰ ਤੁਸੀਂ ਆਪਣਾ ਮੇਅਰ ਬਣਾ ਕੇ ਜਿਹੜਾ ਹੈਗਾ ਕਾਰਪੋਰੇਸ਼ਨ ਤੇ ਹੀ ਕਬਜ਼ਾ ਕਰ ਲਵੋ। ਇਹ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਦਾ। ਔਰ ਦੂਸਰੀ ਕਾਰਪੋਰੇਸ਼ਨ ਨੂੰ ਇਹ ਚੇਤਾਵਨੀ ਔਰ ਉਹ ਅਪੀਲ ਆ ਇਸ ਗੱਲ ਦੀ, ਜੇ ਉਹਨਾਂ ਨੇ 20 ਦਿਨਾਂ ਦੇ ਅੰਦਰ ਅੰਦਰ ਇਸ ਪਾਰਕ ਜਿਹੜੀ ਹੈਗੀ ਆ ਆਪਣੇ ਉਹਨਾਂ ਦੀ ਦੇਖ ਰੇਖ 'ਚ ਨਾ ਲਈ ਤਾਂ ਅਸੀਂ ਕਾਰਪੋਰੇਸ਼ਨ ਦਾ ਜਿਹੜਾ ਵੱਡੇ ਲੈਵਲ ਤੇ ਘਿਰਾਓ ਕਰਾਂਗੇ। ਔਰ ਅੱਜ ਬਾਬਾ ਸਾਹਿਬ ਦੇ ਜਿੰਨੇ ਵੀ ਪੈਰੋਕਾਰ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਅਸੀਂ ਕਾਰਪੋਰੇਸ਼ਨ ਦੀ ਔਰ ਪੰਜਾਬ ਸਰਕਾਰ ਦੀ ਘੋਰ ਨਿੰਦਾ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਕੀ ਨਾਮ ਹੈ ਤੇ ਅੱਜ ਕਿਸ ਮੁੱਦੇ ਨੂੰ ਲੈ ਕੇ ਆਪਾਂ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਇਕੱਠੇ ਹੋਏ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਬੋਲਣ ਦਾ ਮੌਕਾ ਦਿੱਤਾ। ਮੇਰਾ ਨਾਮ ਬੂਟਾ ਸਿੰਘ ਸੰਗੋਵਾਲ, ਬਹੁਜਨ ਸਮਾਜ ਪਾਰਟੀ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਆ। ਇੱਥੇ ਤੁਹਾਨੂੰ ਪਹੁੰਚਣ ਤੇ ਤੇ ਸਾਰੇ ਵਰਕਰ ਲੀਡਰ ਸਾਹਿਬਾਨਾਂ ਦਾ ਪਹੁੰਚਣ ਤੇ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਜਦੋਂ ਅਸੀਂ ਤਕਰੀਬਨ 15-20 ਕਿਲੋਮੀਟਰ ਤੋਂ ਚੱਲ ਕੇ ਬਾਬਾ ਸਾਹਿਬ ਦੇ ਪ੍ਰੀਨਿਰਮਾਣ ਦਿਵਸ ਤੇ ਬਾਬਾ ਸਾਹਿਬ ਦੇ ਸਟੈਚੂ ਜਲੰਧਰ ਬਾਈਪਾਸ ਪਹੁੰਚੇ ਤਾਂ ਇੱਥੇ ਅੰਦਰ ਵੜਨ ਦੀ ਸਾਨੂੰ ਇਜਾਜ਼ਤ ਨਾ ਹੋਈ। ਆ ਤਾਲੇ ਲੱਗੇ ਹੋਏ ਸੀ, ਇਹ ਤਾਲੇ ਤੋੜੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਜਿਨ੍ਹਾਂ ਲੋਕਾਂ ਦੇ ਤਾਲੇ ਤੋੜ ਕੇ, ਜੰਜੀਰਾਂ ਤੋੜ ਕੇ ਜਿਉਣ ਦਾ ਹੱਕ ਲੈ ਕੇ ਦਿੱਤਾ, ਪਾਣੀ ਪੀਣ ਦਾ ਹੱਕ ਲੈ ਕੇ ਦਿੱਤਾ, ਲੇਕਿਨ ਅੱਜ ਉਸ ਬਾਬਾ ਸਾਹਿਬ ਦਾ ਪ੍ਰੀਨਿਰਮਾਣ ਦਿਵਸ ਸੀ। ਇੱਥੇ ਤੱਕ ਕਿ ਪ੍ਰੀਨਿਰਮਾਣ ਦਿਵਸ ਮੌਕੇ ਬਾਬਾ ਸਾਹਿਬ ਦਾ ਇਸ਼ਨਾਨ ਕਰਵਾਇਆ ਜਾਣਾ ਚਾਹੀਦਾ ਸੀ, ਲੇਕਿਨ ਜਿਨ੍ਹਾਂ ਲੋਕਾਂ ਨੂੰ ਇਸ਼ਨਾਨ ਕਰਾਉਣ ਲਈ ਬਾਬਾ ਸਾਹਿਬ ਨੇ ਖੁੱਲ੍ਹ ਦਿੱਤੀ, ਉਹਨਾਂ ਮਨੂਵਾਦੀ ਸਰਕਾਰਾਂ ਤੋਂ ਸੰਵਿਧਾਨ ਲਿਖ ਕੇ ਆਜ਼ਾਦੀ ਦਵਾਈ, ਅੱਜ ਉਹ ਲੋਕ ਕੁਰਸੀਆਂ ਤੇ ਬੈਠ ਕੇ ਇੱਥੇ ਰਾਜ ਕਰਕੇ ਉਸ ਬਾਬਾ ਸਾਹਿਬ ਨੂੰ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਅੱਜ ਦੇ ਦਿਨ ਇਸ਼ਨਾਨ ਵੀ ਨਹੀਂ ਕਰਾ ਸਕੇ ਔਰ ਸਫਾਈ ਨਹੀਂ ਕਰਾ ਸਕੇ। ਜਦੋਂ ਅਸੀਂ ਪਾਰਕ ਦੇ ਅੰਦਰ ਐਂਟਰ ਹੋਏ ਤਾਂ ਇੱਥੇ ਖਾਣੇ ਦੀਆਂ ਪਲੇਟਾਂ ਜੂਠੀਆਂ ਸਿੱਟੀਆਂ ਵੀਆਂ, ਤਕਰੀਬਨ ਦੱਸਦੇ ਆ ਬੰਦੇ ਵੀ ਸ਼ਰਾਬ ਦੀਆਂ ਖਾਲੀ ਬੋਤਲਾਂ ਵੀ ਚੱਕੀਆਂ ਗਈਆਂ, ਹੱਡੀਆਂ ਵੀ ਚੱਕੀਆਂ ਗਈਆਂ ਮੁਰਗਿਆਂ ਦੀਆਂ ਔਰ ਲੌਕ ਵੀ ਲੱਗੇ ਹੋਏ ਸੀ। ਲੇਕਿਨ ਇਸ ਤੇ ਜਦੋਂ ਵਰਕਰਾਂ ਨੇ ਦੇਖਿਆ, ਮਨਾਂ ਨੂੰ ਠੇਸ ਪਹੁੰਚੀ, ਤਾਂ ਅਸੀਂ ਇੱਕ ਰੋਡ ਜਾਮ ਕਰਕੇ ਮਤਲਬ ਪੂਰਾ ਟ੍ਰੈਫਿਕ ਜਾਮ ਕਰਤਾ। ਉਸ ਤੋਂ ਬਾਅਦ ਪ੍ਰਸ਼ਾਸਨ ਆਇਆ, ਇੰਸਪੈਕਟਰ ਸਾਹਿਬ ਆਏ ਤਾਂ ਉਹਨਾਂ ਨੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੂੰ ਬੁਲਾਇਆ ਅਤੇ ਸਾਨੂੰ ਕਿਹਾ ਤੁਸੀਂ ਰੋਡ ਖੋਲ੍ਹ ਦਿਓ। ਅਸੀਂ ਰੋਡ ਖੋਲ੍ਹਿਆ, ਉਹਨਾਂ ਨੇ ਤਾਲਾ ਤੜਵਾ ਕੇ ਤਾਂ ਸਾਨੂੰ ਅੰਦਰ ਆਉਣ ਦੀ ਇਜਾਜ਼ਤ ਮਿਲੀ। ਲੇਕਿਨ ਅਸੀਂ ਇਸ ਹਰਕਤ ਦੀ ਘੋਰ ਨਿੰਦਾ ਕਰਦੇ ਹਾਂ, ਕਿਉਂਕਿ ਅੱਜ ਦੀ ਸਰਕਾਰ ਆ ਜਿਹੜੀ ਜਾਂ ਇੱਥੇ ਦਾ ਮੇਅਰ ਆ ਜਿਹੜਾ, ਅਸੀਂ ਉਸ ਨੂੰ ਇਸ ਗੱਲ ਖਾਤਰ ਨਿੰਦਣਯੋਗ ਆਖਦੇ ਹਾਂ। ਉਹਨਾਂ ਦੀ ਬਹੁਤ ਘਟੀਆ ਸੋਚ ਆ ਔਰ ਘਟੀਆ ਇਹ ਹਰਕਤ ਆ ਜਿਨ੍ਹਾਂ ਨੇ ਤਾਲਾ ਲਾਇਆ, ਕਿਉਂਕਿ ਬਾਬਾ ਸਾਹਿਬ ਨੇ ਸਾਨੂੰ ਹੱਕ ਲੈ ਕੇ ਦਿੱਤੇ ਨੇ ਪਾਣੀ ਪੀਣ ਦੇ, ਨਹਾਉਣ ਦੇ, ਨੌਕਰੀਆਂ ਦੇ, ਪੜ੍ਹਨ ਲਿਖਣ ਦੇ ਔਰ ਸੰਵਿਧਾਨ ਦੇ ਵਿੱਚ ਰਹਿ ਕੇ ਚੱਲਣ ਦੇ। ਇਸ ਕਰਕੇ ਅਸੀਂ ਅੱਜ ਇਸ ਤੇ ਇਸ ਸਰਕਾਰ ਦੀ ਘੋਰ ਨਿੰਦਾ ਕਰਦੇ ਹਾਂ ਜਿਨ੍ਹਾਂ ਨੇ ਇਸ ਮੌਕੇ ਤੇ ਸਾਡੇ ਵਰਕਰਾਂ ਨੂੰ, ਲੀਡਰ ਸਾਹਿਬਾਨਾਂ ਨੂੰ ਮਨਾਂ ਨੂੰ ਠੇਸ ਪਹੁੰਚੀ। ਜੈ ਭੀਮ, ਜੈ ਭਾਰਤ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਬਲਵਿੰਦਰ ਬਿੱਟਾ ਜੀ ਨੇ ਬਈ 20 ਦਿਨ ਦਿੱਤੇ ਆ, ਅਗਰ ਉਹਨਾਂ ਨੇ ਡੂਕ ਤੋਂ ਖਹਿੜਾ ਛਡਾ ਕੇ ਨਾ ਕਾਰਪੋਰੇਸ਼ਨ ਵਿੱਚ ਲਈ ਤਾਂ ਇਸ ਤੋਂ ਤੇਜ਼ ਸੰਘਰਸ਼ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਭਾਰਤ।
ਦਿਵਸ ਸੀਗਾ ਤੇ ਇਸ ਨੂੰ ਲੈ ਕੇ ਤੁਸੀਂ ਇੱਕ ਦਿਨ ਪਹਿਲਾਂ ਵੀ ਆ ਸਕਦੇ ਸੀਗੇ। ਜਿਹੜਾ ਤੁਸੀਂ ਦੱਸਦੇ ਹੋ ਕਿ ਜਿਹੜਾ ਬਾਬਾ ਸਾਹਿਬ ਜੀ ਦੀ ਜਿਹੜੀ ਮੂਰਤ ਆ ਉਸ ਨੂੰ ਆਇਆ ਜਾਣਾ ਚਾਹੀਦਾ ਸੀ, ਤਾਂ ਉਹ ਇੱਕ ਦਿਨ ਪਹਿਲਾਂ ਵੀ ਕੀਤਾ ਜਾ ਸਕਦਾ ਸੀ, ਤਾਂ ਜੋ ਅੱਜ ਜਿਹੜੀ ਤੁਸੀਂ ਘਟਨਾ ਕੀਤੀ ਹੈ, ਰੋਡ ਜਾਮ ਕੀਤਾ, ਤਾਂ ਸ਼ਾਇਦ ਇਸ ਜਿਹੜਾ ਇਹ ਰੋਡ ਜਾਮ ਨਾ ਕਰਨੀ ਪੈਂਦੀ।
ਇੱਕ ਦਿਨ ਘਟਨਾ ਪਹਿਲਾਂ ਦੀ ਗੱਲ ਸੁਣ ਲਓ ਵੀ ਪਹਿਲਾਂ ਆ ਜਾਂਦੇ। ਇੱਥੇ ਦੇ ਜਿਹੜੇ ਬਾਬਾ ਸਾਹਿਬ ਦੇ ਚੌਂਕ ਦੇ ਆਲੇ ਦੁਆਲੇ ਜਿਹੜੇ 4 ਕਾਉਂਸਲਰ ਨੇ ਉਹ ਐਸਸੀ ਨੇ, ਉਹਨਾਂ ਦਾ ਵੀ ਇਹ ਫਰਜ਼ ਬਣਦਾ ਸੀ ਬਈ ਕੱਲ੍ਹ ਨੂੰ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਆ, ਅਸੀਂ ਉੱਥੇ ਦੇਖੀਏ ਬਈ ਸਾਫ਼ ਸਫਾਈਆ ਹੋਇਆ ਹੋਇਆ ਜਾਂ ਤਾਲੇ ਖੁੱਲ੍ਹੇ ਆ। ਲੋਕਾਂ ਨੇ ਦੂਰੋਂ ਆਉਣਾ, ਅਸੀਂ 20 ਕਿਲੋਮੀਟਰ ਤੋਂ ਚੱਲ ਕੇ ਆਏ ਹਾਂ, ਲੇਕਿਨ ਜਿਹੜੇ ਕੋਲੇ ਬੈਠੇ ਨੇ ਜਦ ਉਹ ਨਹੀਂ ਆ ਸਕੇ ਤਾਂ ਅਸੀਂ ਤਾਂ ਚੱਲ ਕੇ ਆਉਣਾ। ਇਸ ਕਰਕੇ ਜਦੋਂ ਅਸੀਂ ਆਏ, ਮੈਂ ਤਕਰੀਬਨ ਇੱਥੇ 8:30 8:45 ਵਜੇ ਪਹੁੰਚ ਗਿਆ ਸੀ, ਤਾਂ ਜਦ ਦੇਖਿਆ ਕਿ ਮਨ ਨੂੰ ਠੇਸ ਪਹੁੰਚੀ। ਇਸ ਕਰਕੇ ਇਹ ਕਾਰਪੋਰੇਸ਼ਨ ਦਾ ਵੀ ਫਰਜ਼ ਬਣਦਾ ਸੀ, ਕਾਰਪੋਰੇਸ਼ਨ ਨੂੰ ਵੀ ਪਤਾ, ਮੇਅਰ ਨੂੰ ਵੀ ਪਤਾ, ਉਹਨਾਂ ਨਾਲ ਗੱਲ ਵੀ ਹੋਈ ਸੀ। ਪਹਿਲਾਂ ਦੀ ਗੱਲ ਦੱਸਦਾ, ਉਹ ਕਹਿੰਦਾ ਤੁਹਾਡੇ ਹੀ ਬੰਦੇ ਨਲਾਇਕ ਨੇ ਜਿਹੜੇ ਉਹਦੀ ਸਾਂਭ ਸੰਭਾਲ ਨਹੀਂ ਕਰਦੇ।
ਜੇ ਗੱਲ ਕਰੀਏ ਜੇ ਸਰਕਾਰਾਂ ਬਣਦੀਆਂ।
ਨੇ, ਉਹ ਆਮ ਲੋਕਾਂ ਤੋਂ ਬਣਦੀਆਂ, ਸਾਡੇ ਵਰਗੇ ਲੋਕਾਂ ਤੋਂ।
ਜੀ ਜੀ।
ਤੇ ਹੁਣ ਜੇ ਗੱਲ ਕਰੀਏ, ਸਾਡੇ ਲੋਕਾਂ ਦਾ ਵੀ ਤੇ ਇੱਕ ਫਰਜ਼ ਬਣਦਾ। ਮੰਨ ਲੈਂਦੇ ਆ ਆਪਾਂ ਕੌਂਸਲਰ ਹੈ, ਚਾਰ ਕੌਂਸਲਰ ਪੈਂਦੇ ਆ, ਹੋਰ ਵਿਧਾਇਕ ਪੈਂਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਸਾਡਾ ਆਮ ਲੋਕਾਂ ਦਾ ਵੀ ਫਰਜ਼ ਬਣਦਾ ਕਿ ਬਾਬਾ ਸਾਹਿਬ ਦੀ ਜਿਹੜੀ ਮੂਰਤ ਹੈ ਉਹਦੀ ਜਿਹੜੀ ਰੱਖਿਆ ਕੀਤੀ ਜਾਵੇ, ਪਾਰਕ ਦੀ ਸਾਫ਼ ਸਫਾਈ ਕੀਤੀ ਜਾਵੇ।
ਜੀ ਜੀ।
ਅੱਜ ਆਪਾਂ ਉਹਨਾਂ ਨੂੰ, ਅੱਜ ਸਾਨੂੰ ਦੁੱਖ ਲੱਗਿਆ ਸੀ ਤਾਂ ਹੀ ਪਹੁੰਚੇ ਆ।
ਹਾਂਜੀ।
ਕੀ ਆਪਾਂ ਪਹਿਲਾਂ ਤੋਂ ਵੀ ਇੱਕ ਡਿਊਟੀ ਬੰਨ ਸਕਦੇ ਹਾਂ ਵੀ ਆਪਾਂ ਵੀ ਸਾਡਾ ਵੀ ਫਰਜ਼ ਬਣਦਾ ਇੱਕ?
ਜੀ, ਦੇਖੋ, ਜਦੋਂ ਜਦੋਂ ਵੀ ਅਸੀਂ ਇੱਥੇ ਆਉਂਦੇ ਹਾਂ, ਸਾਡਾ ਫਰਜ਼ ਬਣਦਾ ਸੀ, ਸਾਰੇ ਪਬਲਿਕ ਦਾ ਬਣਦਾ ਸੀਗਾ।
ਸਾਡਾ ਫਰਜ਼ ਬਣਦਾ ਸੀ ਕਿ ਨਹੀਂ ਬਣਦਾ ਸੀ?
ਲੇਕਿਨ ਜੇ ਹੁਣ ਤਾਲੇ ਖੁੱਲੇ ਹੋਣਗੇ ਤਾਂ ਹੀ ਫਰਜ਼ ਬਣੂ ਨਾ। ਉਹ ਆ ਕੇ ਬਾਬਾ ਸਾਹਿਬ ਦਾ ਸਟੈਚੂ ਸਾਫ਼ ਕੀਤਾ ਅਸੀਂ ਵਰਕਰਾਂ ਨੇ, ਇੱਥੋਂ ਸਾਰਾ ਕੂੜਾ ਚੱਕਿਆ।
ਉਹੀ ਮੇਰਾ ਸਵਾਲ ਸੀ ਨਾ ਵੀ ਆਪਾਂ ਇੱਕ ਦੋ ਦਿਨ, 4 ਦਿਨ ਪਹਿਲਾਂ ਆ ਜਾਂਦੇ, ਸਫਾਈ
ये तो सफाई वाले आ गए अभी।
ਹਾਂਜੀ
भाजी
ਕਰਦੇ ਹਨਾ, ਵੀ ਜਿਹੜੀ ਆਹ
ਹਾਂਜੀ ਹਾਂਜੀ।
भाजी भाजी इधर दिखा दो, सफाई वाले अब आए हैं भाजी।
ਘਟਨਾ ਹੁੰਦੀ ਅੱਜ ਦੀ ਘਟਨਾ, ਇਸ ਜਾਂ ਘਟਨਾ ਹੀ ਨਾ ਹੁੰਦੀ ਫਿਰ।
ਇਹ ਤਾਂ ਹੁਣ ਦੇਖੋ ਜੀ, ਕਾਰਪੋਰੇਸ਼ਨ ਨੂੰ ਵੀ ਚਾਹੀਦਾ ਨਾ, ਮੌਕੇ ਦੀ ਸਰਕਾਰ ਆ, ਆਮ ਆਦਮੀ ਨੂੰ ਵੀ ਚਾਹੀਦਾ, ਮੌਕੇ ਦੀ ਸਰਕਾਰ ਆ, ਇੱਥੇ ਦਾ ਵਿਧਾਇਕ ਉਹਨੂੰ ਵੀ ਚਾਹੀਦਾ ਸੀ ਬਈ ਕੱਲ੍ਹ ਨੂੰ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਆ। ਉਹਨਾਂ ਨੂੰ ਪਤਾ ਨਹੀਂ ਬਈ ਬਾਬਾ ਸਾਹਿਬ ਦਾ ਕੱਲ੍ਹ ਨੂੰ ਪ੍ਰੀਨਿਰਵਾਣ ਦਿਵਸ ਆ, ਜ਼ਿਆਦਾ ਫਿਰ ਉਹ ਪੜ੍ਹੇ ਨਹੀਂ ਹੋਏ ਜਾਂ ਉਹਨਾਂ ਨੂੰ ਬਾਬਾ ਸਾਹਿਬ ਬਾਰੇ ਗਿਆਨ ਨਹੀਂ ਬਈ ਕਿਹੜੇ ਦਿਨ ਦਾ ਪ੍ਰੀਨਿਰਵਾਣ ਦਿਵਸ ਆ, ਕਿਹੜੇ ਦਿਨ ਦਾ ਜਨਮ ਦਿਨ ਆ। ਲੇਕਿਨ ਇਹ ਤਾਂ ਆਪ ਸਰਕਾਰ ਨੂੰ ਚਾਹੀਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਬਈ ਹੁਣ 20 ਦਿਨਾਂ ਨੂੰ ਕਾਰਪੋਰੇਸ਼ਨ ਆਉਣੀ ਆ, ਉਹਦੇ ਵਿੱਚ ਦੱਸਣਗੇ ਪਬਲਿਕ ਬਈ ਬਾਬਾ ਸਾਹਿਬ ਨੂੰ ਕਿਸ ਤਰ੍ਹਾਂ ਸਟੈਚੂ ਦੀ ਰਾਖੀ ਕਰਨੀ ਆ। ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਇੱਥੋਂ ਚੱਲਦਾ ਕਰਕੇ ਇੱਥੇ ਨਵਾਂ ਸਰਕਾਰ ਬਣਾਈ ਜਾਊ, ਨਵਾਂ ਮੇਅਰ ਬਣਾਈ ਜਾਊ। ਇਸ ਕਰਕੇ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਮ ਜੀ?
ਗੁਰਮੇਲ ਸਿੰਘ।
ਸਰ, ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਨਿਰਮਾਣ ਦਿਵਸ ਸੀਗਾ, ਉਸ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਹੋਇਆ, ਕੀ ਕਾਰਨ ਕੀ ਸੀ?
ਸਫਾਈ ਨਹੀਂ ਸੀ ਕੀਤੀ, ਉਹਦੇ ਕਰਕੇ ਸੀਗਾ। ਇਹਨੇ ਧਰਨਾ ਦੇ ਦਿੱਤਾ, ਉਹ ਫਿਰ ਸਾਈਡ ਤੋਂ ਵੀ ਗੱਡੀਆਂ ਕੱਢਤੀਆਂ।
ਸਰ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਪਾਰਕ ਹੈ ਉਸ ਨੂੰ ਜਿਹੜਾ ਲੋਕ ਲਗਾਇਆ ਹੋਇਆ ਸੀਗਾ ਤੇ ਉਸ ਨੂੰ ਲੈ ਕੇ ਜਿਹੜਾ ਗੁੱਸਾਏ ਲੋਕਾਂ ਨੇ ਮਤਲਬ ਪ੍ਰੋਟੈਸਟ ਕੀਤਾ ਵਾ।
ਇੱਕ ਗੇਟ ਖੁੱਲ੍ਹਾ ਸੀ ਪਰਲਾ, ਇੱਧਰ ਲੋਕ ਲੱਗਿਆ ਹੋਇਆ ਸੀਗਾ।
ਤੇ ਕਹਿੰਦੇ ਜਿਹੜੇ ਇੰਚਾਰਜ ਸਾਹਿਬ ਆਏ ਸੀ, ਉਹਨਾਂ ਵੱਲੋਂ ਲੋਕ ਵੀ ਤੋੜਿਆ ਗਿਆ ਹੈ।
ਹਾਂ, ਇਹਦੇ ਬਾਰੇ ਨਹੀਂ ਪਤਾ।
ਤੁਸੀਂ ਮੌਕੇ ਤੇ ਹੈ ਨਹੀਂ ਸੀਗੇ ਸਰ?
ਇੱਥੇ ਸੀਗੇ।
ਫਿਰ ਤੁਹਾਨੂੰ ਮੌਕੇ ਪਤਾ ਹੀ ਨਹੀਂ ਕੀ ਹੋਇਆ ਸੀਗਾ?
ਕਾਰਪੋਰੇਸ਼ਨ ਵਾਲਿਆਂ ਨੇ ਲੋਕ ਖੋਲ੍ਹਤਾ ਸੀ। ਠੀਕ ਠਾਕ ਵਾ ਮਾਹੌਲ, ਠੀਕ ਆ ਹੁਣ।
ਸਟਾਰਟ। ਆ ਜਾਓ। ਸਰ, ਕੀ ਨਾਮ ਆ ਜੀ, ਦੱਸ ਦੋਗੇ? ਸਰ, ਥੋੜਾ ਦੱਸ ਦਿਓ, ਕਾਰਪੋਰੇਸ਼ਨ ਦੇ ਮੁਲਾਜ਼ਮ ਇਹਨਾਂ ਦਾ ਦੱਸ ਦਿਓ।
ਕੀ ਨਾਮ ਕੀ ਸਰ?
ਨਹੀਂ ਨਹੀਂ, ਹੈਗੇ ਤਾਂ ਮੁਲਾਜ਼ਮ ਹੀ ਆ ਕਾਰਪੋਰੇਸ਼ਨ ਦੇ।
ਸਰ, ਸਫਾਈ ਦਾ ਇੰਨਾ ਕੁ ਲੇਟ ਕਿਉਂ ਸ਼ੁਰੂ ਹੋਈ ਆ? ਕਿਉਂਕਿ ਅੱਜ ਬਾਬਾ ਅੰਬੇਦਕਰ ਜੀ ਦਾ ਨਿਰਮਾਣ ਦਿਵਸ ਸੀਗਾ।
ਨਹੀਂ ਨਹੀਂ ਨਹੀਂ, ਸਫਾਈ ਕੱਲ੍ਹ ਕਰਾਈ ਸੀਗੀ ਸਾਰੀ ਚੰਗੀ ਤਰ੍ਹਾਂ, ਤੇ ਹੁਣ ਜਿਹੜਾ ਮਾੜਾ ਮੋਟਾ ਰਹਿ ਗਿਆ ਸੀਗਾ, ਜਿਹੜਾ ਹੁਣ ਲੋਕ ਆਏ ਆ, ਜਿਹੜੀ ਗੰਦਗੀ ਸੀ ਮਾੜੀ ਮੋਟੀ ਕਰਵਾਤੀ ਆ।
ਅੱਛਾ।
ਸਰ, ਲੇਕਿਨ ਲੋਕਾਂ ਵੱਲੋਂ ਦੱਸਿਆ ਗਿਆ ਬਾਬਾ ਸਾਹਿਬ ਦੀ ਮੂਰਤੀ ਜਿਹੜੀ ਜਿੱਥੇ ਹੈਗੀ ਹੈ ਪਾਰਕ ਦੇ ਵਿੱਚ, ਉਸ ਪਾਰਕ ਦੇ ਵਿੱਚੋਂ ਜਿਹੜਾ ਕੂੜਾ ਕਰਕਟ ਮਿਲਿਆ।
ਵਾ ਖਾਲੀ ਪਲੇਟਾਂ ਜਾਂ ਸ਼ਰਾਬ ਦੀਆਂ ਬੋਤਲਾਂ
ਨਹੀਂ ਨਹੀਂ ਨਹੀਂ, ਜਦੋਂ ਅਸੀਂ ਆਏ ਆ, ਅਸੀਂ ਇਹ ਰੂਟੀਨ ਚ ਕਰਾਈਦਾ ਜੀ, ਸਾਡੇ ਸਾਹਮਣੇ ਤਾਂ ਕੁਝ ਨਹੀਂ ਸੀਗਾ ਜੀ। ਜਾਂ ਤਾਂ ਜਿਨ੍ਹਾਂ ਨੂੰ ਮਿਲੇ ਉਹਨਾਂ ਨੂੰ ਪੁੱਛ ਲਓ ਜੀ।
ਤਾਲਾ ਕਿਹਦੇ ਵੱਲੋਂ ਲਗਾਇਆ ਗਿਆ ਸੀ ਜਿਹੜਾ ਤਾਲਾ?
ਇਹ ਤਾਲਾ ਜੀ, ਇਹ ਜਿਹੜੇ ਪਾਰਕ ਦਾ ਰੱਖ ਰਖਾਅ ਕਰਦੇ, ਉਹ ਰੱਖ ਰਖਾਅ ਕਰਦੇ।
ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਤਾਲਾ ਵੀ ਲਗਾਇਆ ਗਿਆ ਸੀ, ਉਹ ਵੀ ਕਿਤੇ ਨਾ
ਨਹੀਂ ਨਹੀਂ, ਕਾਰਪੋਰੇਸ਼ਨ ਵੱਲੋਂ ਨਹੀਂ, ਇਹ ਡਿਊਕ ਵਾਲੇ ਦੇਖਦੇ ਜੀ ਇਹਨੂੰ।
ਅੱਛਾ, ਕਾਰਪੋਰੇਸ਼ਨ ਵਾਲੇ ਦੇ ਅੰਡਰ 'ਚ ਨਹੀਂ ਹੈਗਾ?
ਹਾਂਜੀ, ਨਹੀਂ, ਅਸੀਂ ਰੱਖ ਰਖਾਅ, ਸਫਾਈ ਸਫੂਈ ਅਸੀਂ ਕਰਦੇ, ਦੇਖਭਾਲ। ਇਹ ਮਤਲਬ ਚਾਬੀ ਇਹਨਾਂ ਕੋਲ ਹੁੰਦੀ ਡਿਊਕ ਵਾਲਿਆਂ ਕੋਲ। ਹਾਂਜੀ, ਇਹ ਸਾਰੇ ਪਾਰਕਾਂ ਦਾ ਇਹ ਸਾਰੇ, ਨਹੀਂ ਨਹੀਂ ਨਹੀਂ, ਸਫਾਈ ਅਸੀਂ ਕਰਦੇ ਹਾਂ।
ਵਾਲੇ ਆ, ਡਿਊਕ ਵਾਲੇ ਸਫਾਈ।
ਆਹ ਸਫਾਈ ਸੇਵਕ ਸਾਡੇ ਖੜੇ ਆ ਜੀ, ਜਿੰਨੀ ਮਰਜ਼ੀ ਕਰਾਓ ਸਫਾਈ।
ਸਫਾਈ ਦੀ ਵੀ ਗੱਲ ਕਰ ਰਹੇ ਨਾ, ਅੰਦਰ ਕੂੜਾ ਕਰਕਟ ਮਿਲਿਆ।
ਨਹੀਂ ਜੀ ਨਹੀਂ, ਦਿਖਾਓ ਮੈਨੂੰ, ਦਿਖਾਓ ਕਿਤੇ ਕਿ ਕੂੜਾ ਕਰਕਟ।
ਤਾਂ ਸਫਾਈ ਕਰਵਾਤੀ ਤੁਸੀਂ?
ਨਹੀਂ ਜੀ, ਮੈਂ ਤਾਂ ਸਵੇਰ ਮੈਂ ਅਸੀਂ ਤਾਂ ਡੇਲੀ ਰੂਟੀਨ 'ਚ ਹੀ ਕਰਾਈ ਦੀ।
ਪਹਿਲਾਂ ਦੀ ਗੱਲ ਕਰਦੇ। ਕੀਤਾ ਕਿਉਂ ਕੀਤਾ?
ਲੋਕਾਂ ਕੋਲ ਵੀਡੀਓ
ਕੋਈ ਨਹੀਂ, ਸਾਡੇ ਕੋਲ, ਸਾਨੂੰ ਨਹੀਂ ਪਤਾ ਜੀ। ਮੈਂ ਡੇਲੀ ਸਾਡੇ ਰੂਟੀਨ 'ਚ ਹੀ ਹੁੰਦੀ ਜੀ ਸਫਾਈ। ਤਾਲੇ ਲੱਗੇ ਹੁੰਦੇ ਸੀ ਤਾਂ ਵੀ ਉੱਪਰ ਦੀ ਟੱਪ ਕੇ ਸਫਾਈ ਕਰਾਈ ਦੀ ਹੈ। ਹਾਂਜੀ।
ਕੀ ਨਾਮ ਕੀ ਹੈ ਸਰ?
ਵਿਨੋਦ।
ਕੀ ਕਹਿਣਾ ਚਾਹੋਗੇ, ਅੱਜ 69ਵਾਂ ਨਿਰਮਾਣ ਦਿਵਸ ਹੈ?
ਅੱਜ ਉਸ ਰਹਿਬਰ ਦਾ ਦਿਨ ਆ ਜਿਨੇ ਭਾਰਤ ਦੇ ਸਭ ਤੋਂ ਪ੍ਰਥਮ ਵੱਧ ਪੜ੍ਹੇ ਲਿਖੇ ਵਿਅਕਤੀ ਔਰ ਵਿਸ਼ਵ ਦੇ ਛੇਵੇਂ ਪੜ੍ਹੇ ਲਿਖੇ ਵਿਅਕਤੀ ਔਰ 32 ਡਿਗਰੀਆਂ ਦੇ ਜਿਨ੍ਹਾਂ ਨੇ ਲਿਖੀਆਂ ਔਰ ਜਿਨ੍ਹਾਂ ਨੇ ਸਾਨੂੰ ਤਾਕਤ ਦਿੱਤੀ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣੋ, ਸ਼ਾਸਕ ਬਣੋ, ਅਧਿਕਾਰੀ ਬਣੋ। ਉਹਦੇ ਦਿਨ ਦੇ ਅੱਜ ਉਹਨਾਂ ਦੀ ਪ੍ਰੀ ਨਿਰਮਾਣ ਦਿਵਸ ਆ। ਅੱਜ ਦੇ ਦਿਨ ਉਹ ਸਾਨੂੰ ਸਦਾ ਲਈ ਵਿਛੋੜਾ ਦੇ ਕੇ ਉਸ ਪਰਮਾਤਮਾ ਦੇ ਚਰਨਾਂ 'ਚ ਬ੍ਰਹਮਲੀਨ ਹੋ ਗਏ ਸੀਗੇ। ਅਸੀਂ ਉਸ ਗੱਲ ਦਾ ਖਮਿਆਜ਼ਾ ਜਿਹੜਾ ਅੱਜ ਤੱਕ ਭੁਗਤ ਰਹੇ ਹਾਂ, ਕਿਉਂਕਿ ਐਦਾਂ ਦੇ ਰਹਿਬਰ ਬਾਰ-ਬਾਰ ਨਹੀਂ ਆਉਂਦੇ ਹੁੰਦੇ ਦੁਨੀਆ ਦੇ ਉੱਤੇ। ਔਰ ਮੈਂ VSS ਵੱਲੋਂ, ਰਾਸ਼ਟਰੀ ਸਫਾਈ ਕਰਮਚਾਰੀ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕੀਤੇ ਆ। ਔਰ ਸਾਨੂੰ, ਮੈਨੂੰ, ਸੋਨੀ ਸਾਹਿਬ ਨੂੰ, ਵਿੱਕੀ ਜੀ ਨੂੰ, ਰਾਹੁਲ ਜੀ ਨੂੰ, ਸਾਡੀ ਮੁੰਡਿਆ ਪਿੰਟੂ ਜੀ ਨੂੰ, ਸਾਰਿਆਂ ਨੂੰ ਪਤਾ ਲੱਗਿਆ, ਡੋਗਰਾ ਜੀ ਨੂੰ, ਕਿ ਸਾਡੇ ਆਉਣ ਤੋਂ ਪਹਿਲਾਂ ਕਿ ਇੱਥੇ ਸ਼ਰਾਬ ਦੀਆਂ ਬੋਤਲਾਂ ਤੁਸੀਂ ਆਪਣੇ ਚੈਨਲ ਦੇ ਮਾਰਫਤ ਤੋਂ ਦਿਖਾਣਾ ਹੀ ਆ, ਔਰ ਸਫਾਈ ਦੀ ਕੋਈ ਵਿਵਸਥਾ ਨਹੀਂ, ਔਰ ਇੱਥੇ ਤਾਲੇ ਲੱਗੇ ਹੋਏ ਸੀਗੇ। ਤੁਸੀਂ ਇਹ ਦੇਖੋ, ਜਿਹੜੀ ਮਾਨ ਸਰਕਾਰ ਇਹ ਕਹਿੰਦੀ ਆ ਕਿ ਮੈਂ ਅੱਜ ਦੇ ਦਿਨ ਕੋਈ ਸਿਆਸੀ ਗੱਲ ਨਹੀਂ ਸੀ ਕਰਨਾ ਚਾਹੁੰਦਾ, ਪਰ ਇਸ਼ੂ ਹੀ ਇਦਾਂ ਦਾ ਹੋ ਗਿਆ ਕਿ ਦਫ਼ਤਰਾਂ ਦੇ ਅੰਦਰ ਭਗਤ ਸਿੰਘ ਜੀ ਦੀ ਔਰ ਬਾਬਾ ਸਾਹਿਬ ਦੀ ਫੋਟੋ ਲਗਾਓ, ਪਰ ਇੱਥੇ ਵਿਵਸਥਾ ਇਹ ਸੀ ਕਿ ਲੌਕ ਲੱਗੇ ਹੋਏ ਆ ਔਰ ਅੱਜ ਦੇ ਦਿਨ ਨੂੰ ਸਰਕਾਰ ਭੁੱਲ ਚੁੱਕੀ ਹੋਈ ਆ। ਔਰ ਅਸੀਂ ਉਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਪੁਰਜ਼ੋਰ ਇਹ ਕਾਲੀ ਝੰਡੀ ਸਾਡਾ, ਇਹ ਕਾਲੀ ਝੰਡੀ ਹੋਈ ਆ ਸਾਡੀ, ਅਸੀਂ ਪ੍ਰਸ਼ਾਸਨ ਲੁਧਿਆਣਾ ਨੂੰ ਦਿਖਾਉਣਾ ਚਾਹੁੰਦੇ ਹਾਂ ਔਰ ਪ੍ਰਸ਼ਾਸਨ ਮੌਜੂਦਾ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਾਂ। ਸੋਨੀ ਸਾਹਿਬ।
ਡਾਕਟਰ BR Ambedkar ਸਾਹਿਬ ਦੇ ਪ੍ਰੀਨਿਰਵਾਣ ਦਿਵਸ ਤੇ ਉਹਨਾਂ ਦੇ ਚਰਨਾਂ 'ਚ BSS ਦੀ ਸਾਰੀ ਟੀਮ ਸ਼ਰਧਾਂਜਲੀ ਭੇਟ ਕਰਨ ਆਈ ਹੈ। ਡਾਕਟਰ BR Ambedkar ਸਾਹਿਬ ਹਮੇਸ਼ਾ ਤੁਸੀਂ ਨੋਟ ਕੀਤਾ ਹੋਣਾ ਹੈਗਾ, ਆਪਣੇ ਚੈਨਲ ਦੇ ਮਾਧਿਅਮ ਤੋਂ ਹਰ ਇੱਕ ਨਾਰਾ ਜ਼ਰੂਰ ਬੋਲਦੇ ਆ ਲੋਕੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਪਰ ਡਾਕਟਰ BR Ambedkar ਸਾਹਿਬ ਨੇ ਇੱਕ ਲਾਈਨ 'ਚ ਇੱਕ ਹੋਰ ਨਾਰਾ ਦਿੱਤਾ ਸੀਗਾ, ਜਿਹਦੇ 'ਚ ਬਹੁਤ ਬੜਾ ਮੈਸੇਜ ਛੁਪਿਆ ਹੋਇਆ ਸੀਗਾ, pay back to the society. Doctor ਸਾਹਿਬ ਨੇ pay back to the society ਕਿਉਂ ਕਿਹਾ ਸੀਗਾ? ਕਿਉਂਕਿ ਜਦ ਤੱਕ ਵੋਟਾਂ ਦੀ ਜ਼ਰੂਰਤ ਹੁੰਦੀ ਹੈਗੀ ਹੈ, ਤੁਸੀਂ ਨੋਟ ਕੀਤਾ ਹੋਣਾ ਡਾਕਟਰ BR Ambedkar ਸਾਹਿਬ ਦੇ ਹੱਥ 'ਚ ਸੰਵਿਧਾਨ ਦੀ ਕਾਪੀ ਹੈ, ਸੰਵਿਧਾਨ ਪਕੜਿਆ ਹੋਇਆ, ਤੇ ਮੇਰਾ ਖਿਆਲ ਹੈ ਹਰ ਕੋਈ ਸੰਵਿਧਾਨ ਨੂੰ ਫੜ ਕੇ ਤੁਰਿਆ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਅੰਬੇਦਕਰਵਾਦੀ ਜਿੰਨੇ ਵੀ ਲੋਕ ਦੁਨੀਆ 'ਚ ਹੈਗੇ ਨੇ, ਭਾਰਤ 'ਚ ਹੈਗੇ ਨੇ, ਉਹ ਡਾਕਟਰ ਅੰਬੇਦਕਰ ਸਾਹਿਬ ਨੂੰ ਫੋਲੋ ਕਰਦੇ ਨੇ। ਜਦ ਤਾਂ ਤਾਕਤ ਲੈਣੀ ਹੁੰਦੀ ਹੈਗੀ ਹੈ ਫਿਰ ਤਾਂ ਤੁਹਾਡੇ ਦਰਬਾਰ, ਜਦ ਤਾਕਤ ਆ ਜਾਂਦੀ ਹੈਗੀ ਹੈ ਫਿਰ ਸਾਨੂੰ ਇਹਨਾਂ ਦੇ ਦਰਬਾਰ ਜਾਣਾ ਪੈਂਦਾ ਹੈਗਾ। ਮੈਂ ਇੱਕ ਛੋਟਾ ਜਿਹਾ ਉਹਦਾ ਉਦਾਹਰਨ ਦੇ ਦਿੰਦਾ ਹੈਗਾ। ਸਰਕਾਰਾਂ ਕਿਸ ਤਰ੍ਹਾਂ ਆਰਕਸ਼ਣ ਨੂੰ ਢਾਹ ਲਾ ਰਹੀਆਂ ਹੈਗੀਆਂ, ਮੈਂ ਉਹਦਾ ਉਦਾਹਰਨ ਦਿੰਦਾ। ਸਭ ਤੋਂ ਪਹਿਲਾਂ ਉਹਨਾਂ ਨੇ ਬਿਜਲੀ ਡਿਪਾਰਟਮੈਂਟ ਦੇ ਵਿੱਚ ਨਿੱਜੀਕਰਨ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕਹਿੰਦੇ ਐਜੂਕੇਸ਼ਨ ਡਿਪਾਰਟਮੈਂਟ 'ਚ ਨਿੱਜੀਕਰਨ ਦੀ। ਉਸ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਸਾਡਾ ਜਿਹੜਾ ਕਿੱਤਾ ਹੈਗਾ ਨਾ ਜੋ ਝਾੜੂ ਹੈ, ਅਸੀਂ ਇਸ ਲਈ ਇਹ ਸ਼ਬਦ ਕਹਿ ਦਿੰਦੇ ਹਾਂ ਸਾਡੀ ਕਾਰਪੋਰੇਸ਼ਨ ਦੇ ਵਿੱਚ ਹੁਣ ਇਹਨਾਂ ਨੇ ਨਿੱਜੀਕਰਨ ਦਾ ਮੱਤਾ ਲਿਆ ਦਿੱਤਾ ਹੋਇਆ ਹੈਗਾ। ਡਾਕਟਰ BR Ambedkar ਸਾਹਿਬ ਦੇ ਅੱਜ ਦੇ ਪ੍ਰੀਨਿਰਵਾਣ ਦਿਵਸ ਦੇ ਦਿਹਾੜੇ ਤੇ ਮੈਂ ਸਾਰੇ ਅੰਬੇਦਕਰ ਵਾਸੀਆਂ ਨੂੰ ਬੇਨਤੀ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ, ਵੋਟਾਂ ਹਮੇਸ਼ਾ ਆਉਂਦੀਆਂ ਤੇ ਵੋਟਾਂ ਹਮੇਸ਼ਾ ਜਾਂਦੀਆਂ। ਅਗਲੀ ਵਾਰ ਵੋਟ ਦੇ ਨਾਲ ਕਿਹਨੂੰ ਚੋਟ ਪਹੁੰਚਾਣੀ ਹੈ, ਮੈਂ ਆਪ ਜੀ ਦੇ ਵਿਵੇਕ ਤੇ ਛੋੜ ਦਿੰਦਾ ਹੈਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।